ਕੋਟਕਪੂਰਾ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਦੇ ਮਸਲੇ ਦਾ ਅਸਰ ਮੋਗਾ ਦੇ ਪਿੰਡ ਬੁੱਟਰ 'ਚ ਵੇਖਣ ਨੂੰ ਮਿਲਿਆ।
ਕੇ ਜਾਮ ਕੀਤਾ ਜੀ। ਪਿੰਡ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਫਾੜ ਕੇ ਉਹਦੇ ਪੱਤਰੇ ਬੀਹਾਂ ਦੇ ਵਿੱਚ ਖਿਲਾਰੇ ਗਏ। ਉਸ ਪ੍ਰਤੀ ਸਾਡਾ ਪ੍ਰੋਟੈਸਟ ਹੈ, ਇਹ ਰੋਸ ਧਰਨਾ ਹੈ ਕਿ ਉਸ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਪੱਤਰੇ ਖਿਲਾਰੇ ਹੈ, ਉਹਨਾਂ ਨੂੰ ਅਰੈਸਟ ਕਰਕੇ ਸਾਨੂੰ ਇਹਦਾ ਇਨਸਾਫ ਦਿੱਤਾ ਜਾਵੇ। ਅਸੀਂ ਆਪਦਾ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਾਂ, ਕੋਈ ਅਸੀਂ ਹੁੱਲੜਬਾਜ਼ੀ ਨਹੀਂ ਕਰਨੀ, ਅਸੀਂ ਵਾਹਿਗੁਰੂ ਦਾ ਜਾਪ ਕਰਨਾ ਔਰ ਜਾਪ ਕਰਦੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਨੂੰ ਉਹ ਜਿਹੜੇ ਜਿਹੜੇ ਅਨਸਰ ਨੇ, ਅਸੀਂ ਸਾਨੂੰ ਪਤਾ ਵੀ ਕੋਈ ਖੜਾ ਲੋਕ ਗਲਤ ਅਨਸਰ ਜਿਹੜੇ ਸਿੱਖ ਤੇ ਸਰਸਿਆਂ ਦਾ ਪਾੜਾ ਪਾਉਣਾ ਚਾਹੁੰਦੇ ਆ ਜਾਂ ਧਿਆਨ ਸਰਕਾਰਾਂ ਸਾਡਾ ਧਿਆਨ ਕਿਸੇ ਹੋਰ ਪਾਸੇ ਮੋੜਨਾ ਚਾਹੁੰਦੀਆਂ। ਅਸੀਂ ਇਸ ਚੀਜ਼ ਤੋਂ ਸੁਚੇਤ ਹਾਂ, ਅਸੀਂ ਲੜਨਾ ਬਿਲਕੁਲ ਨਹੀਂ, ਅਸੀਂ ਸ਼ਾਂਤਮਈ ਢੰਗ ਦੇ ਨਾਲ ਅਸੀਂ ਉਸ ਗੁਰੂ ਸਾਹਿਬ ਦੇ ਅਪਮਾਨ ਦਾ ਇਨਸਾਫ ਚਾਹੁੰਦੇ ਹਾਂ।
ਮੋਗਾ 'ਚ ਇਸ ਮਸਲੇ ਤੇ ਪੁਲਿਸ ਤੇ ਸਿੱਖ ਜਥੇਬੰਦੀਆਂ 'ਚ ਜ਼ਬਰਦਸਤ ਝੜਪ ਹੋਈ ਹੈ। ਇਸ ਦਰਮਿਆਨ ਜਿੱਥੇ ਪੁਲਿਸ ਤੇ ਸਿੱਖ ਜਥੇਬੰਦੀਆਂ ਨੇ ਧਰਨੇ ਤੇ ਬੈਠੇ ਜ਼ਬਰਦਸਤ ਲਾਠੀਚਾਰਜ ਕੀਤਾ ਹੈ, ਉੱਥੇ ਹੀ ਧਰਨੇ 'ਚ ਆਏ ਲੋਕਾਂ ਨੇ ਪੁਲਿਸ ਤੇ ਪੱਥਰਬਾਜ਼ੀ ਕੀਤੀ ਹੈ। ਪੁਲਿਸ ਤੇ ਲੋਕਾਂ ਦਰਮਿਆਨ ਹੋਈਆਂ ਇਹਨਾਂ ਝੜਪਾਂ 'ਚ ਕਈ ਲੋਕ ਤੇ ਪੁਲਿਸ ਕਰਮੀ ਜ਼ਖਮੀ ਹੋ ਗਏ ਨੇ। ਦੱਸਣਯੋਗ ਹੈ ਕਿ ਕੋਟਕਪੂਰਾ ਦੇ ਬਰਗਾੜੀ ਦੇ ਨੇੜਲੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ 'ਚ ਗੁਰਦੁਆਰਾ ਪਾਤਸ਼ਾਹੀ ਦਸਵੀਂ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਦੇ ਮਾਮਲੇ 'ਚ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਬੀਤੀ ਰਾਤ ਪੁਲਿਸ ਨੇ ਧਰਨੇ ਤੇ ਬੈਠੇ ਸੰਤ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਤੇ ਹੋਰ ਸਿੱਖ ਆਗੂਆਂ ਨੂੰ ਹਿਰਾਸਤ 'ਚ ਲੈ ਲਿਆ ਸੀ ਤੇ ਹੁਣ ਉਹਨਾਂ ਨੂੰ ਰਿਹਾ ਕਰ ਦਿੱਤਾ। ਉਹਨਾਂ ਨੇ ਵੀ ਮੁੜ ਚੰਡੀਗੜ੍ਹ ਗੰਗਾਨਗਰ ਹਾਈਵੇ ਤੇ ਕੋਟਕਪੂਰਾ ਚੌਂਕ 'ਚ ਧਰਨਾ ਲਗਾ ਦਿੱਤਾ, ਜਿਸ ਕਰਕੇ ਸਿੱਖ ਸੰਗਤਾਂ 'ਚ ਕਾਫੀ ਰੋਸ ਵੇਖਣ ਨੂੰ ਮਿਲ ਰਿਹਾ। ਦੂਜੇ ਪਾਸੇ ਪੰਜਾਬ ਦੇ ਉਪ ਮੁੱਖ ਮੰਤਰੀ ਇਸ ਮਸਲੇ 'ਚ ਐਸਆਈਟੀ ਬਣਾ ਚੁੱਕੇ ਨੇ ਤੇ ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਮਸਲਾ ਜਲਦ ਹੱਲ ਕਰਵਾਉਣ ਦੇ ਹੁਕਮ ਵੀ ਦਿੱਤੇ ਜਾ ਚੁੱਕੇ ਨੇ। ਦਰਅਸਲ ਕੁਝ ਦਿਨ ਪਹਿਲਾਂ ਵੀ ਇਸ ਦੇ ਨਜ਼ਦੀਕ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਚੋਰੀ ਹੋ ਗਈ ਸੀ। ਸ਼ੱਕ ਜਤਾਇਆ ਜਾ ਰਿਹਾ ਕਿ ਇਹ ਅੰਗ ਉਸੇ ਪਵਿੱਤਰ ਬੀੜ ਦੇ ਨੇ ਜੋ ਚੋਰੀ ਹੋਈ ਸੀ। ਮੋਗਾ ਤੋਂ ਕੁਲਦੀਪ ਕੋਲੀਏ ਦੇ ਨਾਲ ਪਰਮਜੀਤ ਜੰਡੂ ਤੇ ਸਾਹਿਬ ਸੰਧੂ ਦੀ ਰਿਪੋਰਟ, Pehredar ਟੀਵੀ।